ਅਬੋਹਰ ਵਿਧਾਨ ਸਭਾ ਹਲਕੇ ਵਿੱਚ ਪਿਛਲੇ ਕਾਂਗਰਸ ਦੇ ਕਾਰਜਕਾਲ ਦੌਰਾਨ ਹੋਏ ਕਥਿਤ ਘੁਟਾਲੇ ਦੇ ਦੋਸ਼ ਆ ਜਿਹੜੇ ਉਹ ਲਗਾਤਾਰ ਲੱਗ ਰਹੇ ਆ। ਕਈ ਲੀਡਰਾਂ ਵੱਲੋਂ ਇਸ ਸੰਬੰਧੀ ਆਵਾਜ਼ ਚੱਕੀ ਜਾ ਰਹੀ ਹੈ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਘਪਲਾ ਹੈ ਉਹ ਗ੍ਰਾਂਟ ਦੇ ਵਿੱਚ ਹੋਇਆ। ਤਾਂ ਇਸ ਨੂੰ ਲੈ ਕੇ ਅਬੋਹਰ ਦੇ ਵਿਧਾਇਕ ਸੰਦੀਪ ਜਾਖੜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ 1 ਅਪ੍ਰੈਲ 2017 ਤੋਂ ਲੈ ਕੇ ਹੁਣ ਤੱਕ ਦੀ ਜਾਂਚ ਹੈ ਜਿਹੜੀ ਉਹ ਅਬੋਹਰ ਵਿਧਾਨ ਸਭਾ ਹਲਕੇ ਦੀ ਕਰਾਈ ਜਾਵੇ। ਸੰਦੀਪ ਜਾਖੜ ਨੇ ਜਿਹੜੀ ਚਿੱਠੀ ਲਿਖੀ ਹੈ ਮੁੱਖ ਮੰਤਰੀ ਨੂੰ, ਉਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ 1 ਅਪ੍ਰੈਲ 2017 ਤੋਂ 5 ਸਾਲ ਉਹਨਾਂ ਦੇ ਸਮੇਂ ਦੇ ਅਤੇ 5 ਜਿਹੜੇ ਹੁਣ ਸਮਾਂ 3.5 ਸਾਲ ਲੰਘ ਗਿਆ, ਇਹਦੀ ਮੁਕੰਮਲ ਜਾਂਚ ਹੋਵੇ ਕਿ ਅਬੋਹਰ ਸ਼ਹਿਰ ਦੇ ਵਿੱਚ ਤੇ ਅਬੋਹਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਜਿਹੜੀ ਗ੍ਰਾਂਟ ਆਈ ਜਾਂ ਜਿਹੜੇ ਕੰਮ ਹੋਏ ਆ, ਉਹਦੇ ਵਿੱਚ ਜਿਹੜਾ ਕੋਈ ਘਪਲਾ ਹੋਇਆ ਜਾਂ ਨਹੀਂ ਹੋਇਆ, ਨਿਰਪੱਖ ਏਜੰਸੀ ਤੋਂ ਇਸ ਦੀ ਜਾਂਚ ਕਰਾਈ ਜਾਵੇ ਤੇ ਇਸ ਮਾਮਲੇ ਦਾ ਸੱਚ ਆ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਲਿਆਂਦਾ ਜਾਵੇ। ਪੱਤਰ ਦੇ ਵਿੱਚ ਸੰਦੀਪ ਜਾਖੜ ਨੇ ਲਿਖਿਆ ਕਿ ਤੁਹਾਡੀ ਪਾਰਟੀ ਦੇ ਕਈ ਲੀਡਰਾਂ ਵੱਲੋਂ ਲਗਾਤਾਰ ਜਿਹੜੇ ਘੁਟਾਲੇ ਦੇ ਦੋਸ਼ ਲਾਏ ਜਾ ਰਹੇ ਆ, ਘੁਟਾਲੇ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਤਾਂ ਇਸ ਮਾਮਲੇ ਦੇ ਵਿੱਚ ਸੰਦੀਪ ਜਾਖੜ ਨੇ ਕਿਹਾ ਕਿ ਉਹ ਹਮੇਸ਼ਾ ਉੱਚ ਪੱਧਰੀ ਮਿਆਰਾਂ ਦੀ ਸਿਆਸਤ ਕਰਦੇ ਰਹੇ ਹੈ, ਉੱਚ ਮਿਆਰੀ ਸਿਆਸਤ ਕੀਤੀ ਹੈ ਉਹਨਾਂ ਨੇ, ਉਹ ਕਦਰਦਾਨ ਹੈ ਉੱਚ ਮਿਆਰੀ ਜਿਹੜੀ ਸਿਆਸਤ ਆ ਉਹਦੇ। ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦਾ ਪਾਣੀ ਆ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਹੈ ਤੇ ਇਸ ਦੀ ਜਾਂਚ ਕਰਵਾਈ ਜਾਵੇ, ਅਬੋਹਰ ਤੋਂ ਸ਼ੁਰੂਆਤ ਕਰਵਾਈ ਜਾਵੇ। ਤੁਸੀਂ ਆਮ ਤੌਰ ਤੇ ਹੀ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹੋ, ਤਾਂ ਜਿੱਥੇ ਪਿਛਲੇ 5 ਸਾਲਾਂ ਦੀ ਜਾਂਚ ਹੋਵੇ, ਉੱਥੇ ਨਾਲ ਹੁਣ 3.5 ਸਾਲਾਂ ਦੀ ਜਿਹੜੀ ਜਾਂਚ ਹੈ ਉਹ ਵੀ ਹੋਣੀ ਚਾਹੀਦੀ ਹੈ। ਵਿਧਾਇਕਾਂ ਦੀ ਜਾਂ ਹਲਕਾ ਇੰਚਾਰਜਾਂ ਦੀ ਜਾਇਦਾਦ ਹੈ ਜਿਹੜੀ, ਉਹਦੀ ਵੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਇਹਦੀ ਸ਼ੁਰੂਆਤ ਫਾਜ਼ਿਲਕਾ ਜ਼ਿਲ੍ਹੇ ਤੋਂ ਕੀਤੀ ਜਾ ਸਕਦੀ ਹੈ ਤੇ ਤੁਸੀਂ ਜਿਹੜੀ ਇਹ ਜਾਂਚ ਜ਼ਰੂਰ ਕਰਾਓ। ਸੰਦੀਪ ਜਾਖੜ ਵੱਲੋਂ ਇਹ ਮੰਗ ਹੈ ਜਿਹੜੀ ਉਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀ ਗਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵੀ ਕੋਈ ਘਪਲਾ ਹੋਇਆ ਉਹ ਸਾਰਿਆਂ ਦੇ ਸਾਹਮਣੇ ਲਿਆਂਦਾ ਜਾਵੇ, ਤਾਂ ਅਜਿਹੀ ਜਿਹੜੀ ਦੂਸ਼ਣਬਾਜ਼ੀ ਹੋ ਰਹੀ ਹੈ ਉਹਦੇ ਉੱਪਰ ਠੱਲ ਲੱਗੇਗੀ। ਤਾਂ ਸੰਦੀਪ ਜਾਖੜ ਵੱਲੋਂ ਜਿਹੜਾ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਨਿਰਪੱਖ ਏਜੰਸੀ ਤੋਂ ਜਾਂਚ ਹੋਵੇ, 1 ਅਪ੍ਰੈਲ 2017 ਤੋਂ ਲੈ ਕੇ ਜਿੰਨੇ ਵੀ ਕੰਮ ਅਬੋਹਰ ਵਿਧਾਨ ਸਭਾ ਹਲਕੇ ਦੇ ਵਿੱਚ ਹੋਏ ਹੈ ਉਹਦੀ ਜਿਹੜੀ ਜਾਂਚ ਪੜਤਾਲ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੋਸ਼ ਹੈ ਜਿਹੜੇ ਉਹ ਬਿਨਾਂ ਗੱਲ ਤੋਂ ਲਾਏ ਜਾ ਰਹੇ ਆ ਜਾਂ ਉਹਦੇ ਵਿੱਚ ਕੋਈ ਘਪਲਾ ਹੋਇਆ ਸੀ ਜਾਂ ਨਹੀਂ ਹੋਇਆ ਸੀ। ਤਾਂ ਪਿਛਲੇ ਕਈ ਦਿਨਾਂ ਤੋਂ ਜਿਹੜੀ ਆਵਾਜ਼ ਉੱਠ ਰਹੀ ਸੀ ਅਬੋਹਰ ਦੇ ਵਿੱਚ ਕਿ ਜਾਂਚ ਹੋਣੀ ਚਾਹੀਦੀ ਹੈ, ਵੱਡੇ ਪੱਧਰ ਤੇ ਘੁਟਾਲਾ ਹੋਇਆ ਹੈ, ਕਈ ਪਾਰਟੀਆਂ ਦੇ ਲੀਡਰਾਂ ਵੱਲੋਂ ਇਹਦੀ ਆਵਾਜ਼ ਆ ਜਿਹੜੀ ਚੁੱਕੀ ਜਾ ਰਹੀ ਸੀ, ਤਾਂ ਅੱਜ ਖੁਦ ਸੰਦੀਪ ਜਾਖੜ ਵੱਲੋਂ ਇਸ ਮਾਮਲੇ ਦੀ, ਇਸ ਜਿਹੜੇ ਦੋਸ਼ ਲੱਗ ਰਹੇ ਸੀ, ਉਹਦੀ ਜਾਂਚ ਦੀ ਮੰਗ ਮੁੱਖ ਮੰਤਰੀ ਤੋਂ ਕੀਤੀ ਹੈ। ਉਹਨਾਂ ਕਿਹਾ ਕਿ ਨਿਰਪੱਖ ਏਜੰਸੀ ਤੋਂ ਇਹਦੀ ਜਾਂਚ ਕਰਾਈ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਬੋਹਰ ਦੀ ਸਿਆਸਤ ਕਿਹੜੇ ਪਾਸੇ ਮੁੜਦੀ ਹੈ, ਜਿਹੜੇ ਘੁਟਾਲੇ ਦੇ ਦੋਸ਼ ਲੱਗੇ ਆ ਉਹ ਜਿਹੜਾ ਕਿਸ ਪਾਸੇ ਉਹਦੀ ਜਾਂਚ ਤਨ ਪੱਤਨ ਲੱਗਦੀ ਹੈ ਜਾਂ ਉਹ ਮਸਲਾ ਕਿਹੜੇ ਪਾਸੇ ਤਨ ਪੱਤਨ ਲੱਗਦਾ। ਹੁਣ ਵੇਖਣਾ ਹੋਵੇਗਾ ਕਿ ਜਾਂਚ ਹੁੰਦੀ ਹੈ ਜਾਂ ਨਹੀਂ ਹੁੰਦੀ। ਫਿਲਹਾਲ ਅਬੋਹਰ ਦੇ ਵਿਧਾਇਕ ਸੰਦੀਪ ਜਾਖੜ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਸਿੱਧਾ ਮੁੱਖ ਮੰਤਰੀ ਨੂੰ ਪੱਤਰ ਲਿਖ ਦਿੱਤਾ ਗਿਆ ਹੈ ਕਿ ਜਿੰਨੀ ਜਾਂਚ ਆ ਉਹ ਕਰਾਉਣੀ ਹੈ, ਉਹ ਜ਼ਰੂਰ ਕਰਾਓ ਨਿਰਪੱਖ ਏਜੰਸੀ ਤੋਂ, ਤਾਂ ਜੋ ਲੋਕਾਂ ਨੂੰ ਸੱਚ ਦਾ ਪਤਾ ਲੱਗ ਸਕੇ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਘੁਟਾਲਾ ਨਿਕਲਦਾ ਹੈ ਜਾਂ ਨਹੀਂ ਨਿਕਲਦਾ, ਕੀ ਕੁਝ ਜਿਹੜਾ ਪਿਛਲੇ 5 ਸਾਲਾਂ ਦੇ ਵਿੱਚ ਹੋਇਆ ਸੀ, ਕਿੰਨਾ ਕੁ ਉਹਦੇ 'ਚ ਜਿਹੜੀਆਂ ਉਣਤਾਈਆਂ ਜਾਂ ਉਹਦੇ 'ਚ ਘਪਲੇ ਆ ਉਹ ਹੋਏ ਸੀ ਜਾਂ ਨਹੀਂ ਹੋਏ ਸੀ, ਇਹ ਹੁਣ ਵੇਖਣਾ ਹੋਵੇਗਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।